ਆਮ ਆਦਮੀ ਪਾਰਟੀ ਦੇ ਸਾਬਕਾ ਐਮਐਲਏ ਦੇ ਘਰ ਤੇ ਈਡੀ ਦੀ ਰੇਡ। ਹਸਪਤਾਲਾਂ ਦੇ ਨਾਲ ਜੁੜੇ ਵੱਡੇ ਘਪਲੇ ਨੂੰ ਲੈ ਕੇ ਈਡੀ ਨੇ ਰੇਡ ਕੀਤੀ ਹੈ। ਸਾਬਕਾ ਮੰਤਰੀ ਹੈ ਇਹ ਵਿਅਕਤੀ। ਕੀ ਪੂਰਾ ਮਾਮਲਾ, ਕਿੱਥੇ ਰੇਡ ਹੋਈ ਹੈ, ਕਿਵੇਂ ਰੇਡ ਹੋਈ ਹੈ, ਸਾਰੀ ਕਹਾਣੀ ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਤੇ ਸਾਬਕਾ ਸਿਹਤ ਮੰਤਰੀ ਦੇ ਘਰ ਦੇ ਉੱਤੇ ਰੇਡ ਹੋਈ ਹੈ। ਵੱਡੇ ਘਪਲੇ ਨੂੰ ਲੈ ਕੇ ਇਹ ਰੇਡ ਇਨਫੋਰਸਮੈਂਟ ਡਾਇਰੈਕਟੋਰੇਟ ਯਾਨੀ ਕਿ ਈਡੀ ਨੇ ਕੀਤੀ ਹੈ। ਮਾਮਲਾ ਸੌਰਵ ਭਾਰਦਵਾਜ ਦੇ ਨਾਲ ਜੁੜਿਆ ਹੋਇਆ, ਜੋ ਕਿ ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਨੇ, ਆਮ ਆਦਮੀ ਪਾਰਟੀ ਦੇ ਪ੍ਰਮੁੱਖ ਆਗੂਆਂ 'ਚ ਸ਼ਾਮਲ ਨੇ। ਸੌਰਵ ਭਾਰਦਵਾਜ ਦੇ ਲਗਭਗ ਦਸ ਤੋਂ ਵਧੇਰੇ ਥਾਵਾਂ ਦੇ ਉੱਤੇ ਜਿਹੜੀ ਹੈ ਇਹ ਰੇਡ ਕੰਡਕਟ ਕੀਤੀ ਗਈ ਹੈ। ਇਸ ਰੇਡ ਦੇ ਵਿੱਚ ਜਿਹੜੇ ਇਲੀਗਲ ਤੌਰ ਦੇ ਉੱਤੇ ਹਸਪਤਾਲਾਂ ਦੇ ਨਿਰਮਾਣ ਦੇ ਵਿੱਚ ਹੋਏ ਘਪਲੇ ਨੂੰ ਲੈ ਕੇ ਹੈ। ਸੌਰਵ ਭਾਰਦਵਾਜ ਇਸ ਸਮੇਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂਆਂ ਦੇ ਵਿੱਚ ਸ਼ਾਮਲ ਨੇ। ਸੌਰਵ ਭਾਰਦਵਾਜ ਦੇ ਘਰ ਤੇ ਹੋਈ ਇਸ ਰੇਡ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਉੱਤੇ ਇੱਕ ਵਾਰ ਫਿਰ ਸਵਾਲ ਖੜੇ ਹੋ ਗਏ ਨੇ। ਹਾਲਾਂਕਿ ਈਡੀ ਦੀ ਕਾਰਜਸ਼ੈਲੀ ਨੂੰ ਲੈ ਕੇ ਸਵਾਲ ਹਮੇਸ਼ਾ ਉੱਠਦੇ ਰਹੇ ਆ। ਈਡੀ ਨੇ, ਇਨਫੋਰਸਮੈਂਟ ਡਾਇਰੈਕਟੋਰੇਟ ਨੇ ਅੱਜ ਇੱਕ ਰੇਡ ਆਮ ਆਦਮੀ ਪਾਰਟੀ ਦੇ ਲੀਡਰ ਸੌਰਵ ਭਾਰਦਵਾਜ ਦੇ ਰਿਹਾਇਸ਼ ਦੇ ਉੱਤੇ ਕੀਤੀ, ਜਿਹੜੀ ਕਿ ਕੌਮੀ ਰਾਜਧਾਨੀ ਦਿੱਲੀ ਦੇ ਵਿੱਚ ਹੈ। ਇਹ ਕਥਿਤ ਤੌਰ ਦੇ ਉੱਤੇ ਉਸ ਘੁਟਾਲੇ ਨਾਲ ਸੰਬੰਧਿਤ ਹੈ ਜਿਹੜੀ ਕਿ ਹਸਪਤਾਲਾਂ ਦੀ ਉਸਾਰੀ ਤੇ ਨਿਰਮਾਣ ਦੇ ਦੌਰਾਨ ਜਿਹੜਾ ਇਹਨਾਂ ਦੇ ਬਤੌਰ ਸਿਹਤ ਮੰਤਰੀ ਹੁੰਦਿਆਂ ਜਿਹੜਾ ਇਹਨਾਂ ਦੇ ਟੈਨੋਰ ਦੇ ਵਿੱਚ, ਕਾਰਜਕਾਲ ਦੇ ਵਿੱਚ ਜਿਹੜਾ ਇਹ ਘਪਲਾ ਦੱਸਿਆ ਜਾਂਦਾ ਹੈ। ਦਾ ਜਾਂਚ ਏਜੰਸੀ ਨੇ ਰੇਡ ਕਰਦਿਆਂ ਲਗਭਗ ਤੇਰਾਂ ਥਾਵਾਂ ਦੇ ਉੱਤੇ ਦਿੱਲੀ ਦੇ ਵਿੱਚ ਇਹ ਰੇਡ ਕੀਤੀ ਹੈ। ਸੂਤਰਾਂ ਦੇ ਮੁਤਾਬਕ ਹਸਪਤਾਲਾਂ ਦੇ ਨਿਰਮਾਣ ਦੇ ਵਿੱਚ ਇਹ ਕਥਿਤ ਘੁਟਾਲਾ ਜਿਹੜਾ ਉਹ ਸਾਹਮਣੇ ਆਇਆ ਲਗਭਗ ਪੰਜ ਸੌ ਮਾਫ ਕਰਨਾ ਪੰਜ ਹਜ਼ਾਰ ਪੰਜ ਸੌ ਨੱਬੇ ਕਰੋੜ ਰੁਪਏ ਦਾ ਹੈ, ਜਿਹੜਾ ਕਿ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਦੇ ਦੁਆਰਾ ਪ੍ਰਵਾਨ ਕੀਤੇ ਗਏ ਪ੍ਰੋਜੈਕਟਾਂ, ਜਿਨ੍ਹਾਂ ਦੀ ਕੀਮਤ ਪੰਜ ਸੌ ਪੰਜ ਹਜ਼ਾਰ ਪੰਜ ਸੌ ਨੱਬੇ ਕਰੋੜ ਰੁਪਏ ਹੈ, ਤੇ ਇਹਦੇ ਵਿੱਚ ਚੌਵੀ ਹਸਪਤਾਲਾਂ ਦਾ ਨਿਰਮਾਣ ਹੋਣਾ ਸੀ, ਜਿਨ੍ਹਾਂ ਦੇ ਵਿੱਚ ਆਈਸੀਯੂ ਹਸਪਤਾਲ ਵੀ ਸ਼ਾਮਲ ਸਨ, ਤੇ ਇਹਨਾਂ ਨੇ ਜਿਹੜਾ ਛੇ ਮਹੀਨੇ ਦੇ ਅੰਦਰ ਅੰਦਰ ਇਹਨਾਂ ਨੇ ਮੁਕੰਮਲ ਹੋਣਾ ਸੀ, ਪਰ ਬੀਤੇ ਤਿੰਨ ਸਾਲਾਂ ਦੇ ਵਿੱਚ ਇਹ ਕੰਮ ਜਿਹੜਾ ਉੱਥੇ ਅੱਧ ਵਿਚਕਾਰ ਲਟਕਿਆ ਹੋਇਆ। ਲਗਭਗ ਅੱਠ ਸੌ ਕਰੋੜ ਰੁਪਏ ਤੇ ਉੱਤੇ ਪੰਜਾਹ ਫੀਸਦੀ ਕੰਮ ਜਿਹੜਾ ਆ ਉਹ ਕੰਪਲੀਟ ਕਰਨਾ ਦੀ ਗੱਲ ਹੋਈ ਸੀ। ਦਾ ਇਹਦੇ ਨਾਲ ਜਿਹੜਾ ਜੁੜਿਆ ਹੋਇਆ ਮੇਨ ਗੱਲ ਹੈ ਕਿ ਉਹ ਇਹ ਹੈ ਕਿ ਜਿਹੜਾ ਐਲ ਐਨ ਜੇ ਪੀ ਹਸਪਤਾਲ ਹੈ, ਇਹਦੀ ਜਿਹੜੀ ਵਰਥ ਸੀ ਉਹ ਚਾਰ ਸੌ ਅਠਾਸੀ ਕਰੋੜ ਤੋਂ ਵਧਾ ਕੇ ਤੇਰਾਂ ਗਿਆਰਾਂ ਸੌ ਪੈਂਤੀ ਕਰੋੜ ਰੁਪਏ ਕਰ ਦਿੱਤੀ, ਜਿਹਦੇ ਬਾਰੇ ਕੋਈ ਵੀ ਜਾਣਕਾਰੀ ਜਿਹੜੀ ਉਸ ਤੋਂ ਬਾਅਦ ਸਾਹਮਣੇ ਨਹੀਂ ਆਈ। ਆਮ ਆਦਮੀ ਪਾਰਟੀ ਪਹਿਲੀ ਵਾਰ ਐਸੇ ਇਲਜ਼ਾਮਾਂ 'ਚ ਨਹੀਂ ਘਿਰੀ।
ਆਮ ਆਦਮੀ ਪਾਰਟੀ ਦੀ ਸੱਤਾ ਦੇ ਹੁੰਦਿਆਂ ਆਮ ਆਦਮੀ ਪਾਰਟੀ ਤੇ ਵੀ ਉਸ ਵੇਲੇ ਵੀ ਇਲਜ਼ਾਮ ਲੱਗਦੇ ਰਹੇ, ਪੰਜਾਬ ਦੇ ਵਿੱਚ ਵੀ ਇਲਜ਼ਾਮ ਲੱਗੇ। ਹਾਲਾਂਕਿ ਆਪ ਹੀ ਕਿਹਾ ਕਿ ਮੇਰੀ ਜੇਬ ਦੇ ਵਿੱਚ ਭਗਵੰਤ ਮਾਨ ਨੇ ਰਿਕਾਰਡਿੰਗ ਹੈ, ਬਾਅਦ ਚ ਕਹਿੰਦੇ ਕਿ ਇਹਨਾਂ ਦੇ ਸੈਂਪਲ ਮੈਚ ਨਹੀਂ ਹੋਏ। ਹੁਣ ਤੁਸੀਂ ਤੁਹਾਨੂੰ ਪਤਾ ਨਹੀਂ, ਤੁਹਾਡੇ ਮੂੰਹ ਤੇ ਕਹਿੰਦੇ ਤੁਸੀਂ ਵੀ ਵਿਜੇ ਸਿੰਗਲਾ ਮੰਨ ਕੇ ਗਏ। ਖੈਰ, ਇਹ ਅਲੱਗ ਗੱਲ ਹੈ। ਸੌਰਵ ਭਾਰਦਵਾਜ ਕਸੂਤੇ ਫਸੇ ਹੋਏ ਆ। ਆਮ ਆਦਮੀ ਪਾਰਟੀ ਦੀ ਜਿਹੜੀ ਕਹਿ ਲਈਏ ਕਿ ਸੰਘੀ ਆ, ਉਹ ਈਡੀ ਦੇ ਹੱਥ 'ਚ ਭਾਜਪਾ ਨੇ ਐਵੇਂ ਲਈ ਹੈ ਕਿ ਜਿਸ ਤੋਂ ਬਾਅਦ ਪੰਜਾਬ 'ਚ ਭਾਜਪਾ ਆਪਣੇ ਮਨਮਰਜ਼ੀ ਦੇ ਕੰਮ ਕਰਾ ਰਹੀ ਹੈ। ਇਹਦੇ ਤੇ ਵਿਸਥਾਰਤ ਰਿਪੋਰਟ ਲੈ ਕੇ ਤੁਹਾਡੇ ਵਿੱਚ ਆਵਾਂਗੇ, ਵਿਸਥਾਰਤ ਰਿਪੋਰਟ ਲਿਆਵਾਂਗੇ ਕਿ ਕਿਵੇਂ ਗੰਢ ਤੁੱਪ ਕਰਕੇ ਪੰਜਾਬ ਦੇ ਵਿੱਚ ਮੁਕਾਬਲੇ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਬੀਜੇਪੀ ਦੇ ਪੈਰ ਲਵਾਏ ਜਾ ਰਹੇ ਨੇ ਤੇ ਇੱਕ ਵੱਡਾ ਆਗੂ ਇਸੇ ਕਰਕੇ ਜੇਲ੍ਹ ਦੇ ਵਿੱਚ ਹੈ ਕਿ ਬੀਜੇਪੀ ਕਹਿੰਦੀ ਕਿ ਇਹਨੂੰ ਜੇਲ੍ਹ 'ਚ ਤੁੰਨੋ, ਇਹ ਸਾਡੇ ਨਾਲ ਤੁਰ ਨਹੀਂ ਰਿਹਾ। ਯਾਨੀ ਕਿ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਉਂਦੇ ਦਿਨਾਂ 'ਚ ਇਹਦੇ ਖੁਲਾਸੇ ਹੋਣਗੇ। ਪਰ ਵੱਡੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਉੱਤੇ ਇਹ ਇਲਜ਼ਾਮ ਲੱਗੇ ਨੇ ਤੇ ਉਸ ਦੇ ਬਾਵਜੂਦ ਵੀ ਜੇਕਰ ਤੁਸੀਂ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿੰਦੇ ਹੋ ਤਾਂ ਤੁਹਾਨੂੰ ਇਸ ਦੇ ਉੱਤੇ ਮੁੜ ਗੌਰ ਕਰਨ ਦੀ ਲੋੜ ਹੈ।